ਸਵੇਰੇ ਸਵੇਰੇ ਮੀਂਹ ਪੈ ਰਿਹਾ ਸਵੇਰ ਦੀ ਅੱਜ, ਤੇ ਸਾਢੇ ਕੁ ਅੱਠ ਵਜੇ ਸਟਾਰਟ ਹੋ ਗਿਆ ਸੀਗਾ ਤੇ ਸਕੂਟੀ ਵੀ ਪਾਣੀ ਵਿੱਚੇ ਖੜੀ ਹੈ ਇੱਧਰ ਹਨੀ ਵੀ।
ਤੇ ਗਾਇਸ ਪਾਣੀ ਭਰ ਰਹੇ ਆ, ਟੂਟੀ ਹੈ ਨਹੀਂ ਅੱਜ ਫੇਰ।
ਹੈ ਨਹੀਂ।
ਨਾ ਟੂਟੀ ਆਣੀ ਨਹੀਂ ਕਹਿੰਦੇ ਅੱਜ। ਐਦਾਂ ਜੀ ਤੂੰ ਚੰਗੀ ਤਰ੍ਹਾਂ ਐਨ ਕਰਨਾ। ਗਾਇਸ ਦੇਖੋ, ਦੇਖੀ ਚੱਲਿਓ ਹੁਣ ਹੈ।
ਹਾਂਜੀ ਗਾਇਸ, ਮਾਰਨਿੰਗ ਟਾਈਮ ਤੇ ਮੀਂਹ ਕਾਫੀ ਜ਼ਿਆਦਾ ਪੈ ਰਿਹਾ ਹੁਣ। ਸਵੇਰ ਦਾ ਹੀ ਪੈਣ ਲੱਗਿਆ ਹੋਇਆ ਮੀਂਹ, ਕਾਫੀ ਜ਼ਿਆਦਾ ਪੈ ਰਿਹਾ ਹੈ। ਪੈ ਰਿਹਾ ਪਰ ਪਈਓ ਜਾ ਰਿਹਾ, ਹਲੇ ਹਟਿਆ ਨਹੀਂ ਹੈ। ਤੇ ਬਾਕੀ ਕੰਮਾਂ ਕਾਰਾਂ ਤੇ ਵੀ ਸਾਰੇ ਇੱਦਾਂ ਹੀ ਆ ਰਿਹਾ ਮੀਂਹ ਵਿੱਚ, ਤੇ ਮੀਂਹ ਕਾਫੀ ਜ਼ਿਆਦਾ ਪੈ ਰਿਹਾ। ਹੇ ਗਾਇਸ, welcome ਹੈਗਾ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਸਵੇਰੇ ਸਵੇਰੇ ਮੀਂਹ ਪੈ ਰਿਹਾ ਸਵੇਰ ਦੀ ਅੱਜ, ਤੇ ਸਾਢੇ ਕੁ ਅੱਠ ਵਜੇ ਸਟਾਰਟ ਹੋ ਗਿਆ ਸੀਗਾ ਤੇ ਸਕੂਟੀ ਵੀ ਪਾਣੀ ਵਿੱਚੇ ਖੜੀ ਹੈ ਇੱਧਰ। ਹਨੀ ਵੀ ਏਜੰਸੀ ਤੇ ਜਾਣ ਤੋਂ ਖੜਾ ਹਲੇ, ਤੇ ਕਾਫੀ ਜ਼ਿਆਦਾ ਲੱਗਿਆ ਹੋਇਆ ਪੈਣ, ਪਰ ਉਸ ਦਿਨ ਵਾਂਗੂ ਨਹੀਂ ਹੈ ਜਿਵੇਂ ਉਸ ਦਿਨ ਪੈ ਰਿਹਾ ਸੀਗਾ ਨਾ, ਉੱਦਾਂ ਨਹੀਂ ਹੈਗਾ ਮੀਂਹ, ਨੋਰਮਲੀ ਉਹ ਪੈ ਰਿਹਾ ਜਿਵੇਂ ਪਹਿਲਾਂ ਇੱਕ ਵਾਰੀ ਪੈ ਰਿਹਾ ਤਾਂ ਦਿਖਾਇਆ ਤਾਂ, ਪਰ ਉਹ ਪਾਣੀ ਚੱਲ ਰਿਹਾ ਇੱਦਾਂ, ਗਲੀਆਂ 'ਚ ਪਾਣੀ ਖੜਾ ਥੋੜ੍ਹਾ ਥੋੜ੍ਹਾ, ਦੇਖੋ। ਤੇ ਗਾਇਸ ਜਿੱਥੇ ਤੱਕ ਲੱਗਦਾ ਹੈ ਵੀ ਇੱਕ ਦੋ ਦਿਨ ਲਗਾਤਾਰ ਦੱਸਿਆ ਹੋਇਆ ਮੀਂਹ, ਇਹ ਨੈੱਟ ਦੇ ਉੱਪਰ ਵੀ ਇੱਕ ਦੋ ਦਿਨ ਲਗਾਤਾਰ ਪਊਗਾ ਮੀਂਹ। ਤੇ ਬਾਕੀ ਚਲੋ ਦੇਖਦੇ ਹਾਂ ਵੀ ਲਗਾਤਾਰ ਪੈਂਦਾ ਕਿ ਨਹੀਂ ਪੈਂਦਾ। ਵੈਸੇ ਹੁਣ ਤਾਂ ਪੈ ਰਿਹਾ ਇਸ ਟਾਈਮ। ਮੈਂ ਹਲੇ ਰੋਟੀ ਵੀ ਨਹੀਂ ਖਾਧੀ ਹੈਗੀ, ਹਲੇ ਰੋਟੀ ਵੀ ਖਾਣੀ ਆ ਮੈਂ।
Later.
ਮੀਂਹ ਦੀ ਤਾਂ ਤਿਆਰੀ ਹੈਗੀ ਆ ਫੇਰ।
ਮੀਂਹ ਤਾਂ ਪੈਣਾ।
ਰੱਖ ਇੱਧਰ ਟਾਪਾ ਰੱਖ, ਇੱਧਰ ਨੂੰ ਰੱਖ ਆਏ ਯਾਰ, ਇੱਥੇ ਬਾਲਟੀ ਰੱਖ ਇੱਕ, ਇੱਥੇ ਬਾਲਟੀ ਰੱਖ। ਤੇ ਗਾਇਸ ਪਾਣੀ ਆ ਨਹੀਂ ਰਿਹਾ ਹੈਗਾ ਅੱਜ ਵੀ, ਤੇ ਪਾਣੀ ਭਰਨ ਚੱਲੇ ਆ। ਹਾਂ ਜੀ ਤੂੰ ਜਾਣਾ, ਆਇਆ ਆਇਆ, ਆ ਬਾਲਟੀ ਰੱਖ ਇੱਧਰ। ਚੱਲ ਪੀਪੀ ਹੈਗੀ ਆ ਕੋਲ। ਤੇ ਗਾਇਸ ਪਾਣੀ ਭਰ ਰਹੇ ਆ, ਟੂਟੀ ਹੈ ਨਹੀਂ ਅੱਜ ਫੇਰ।
ਹੈ ਨਹੀਂ।
ਨਾ ਟੂਟੀ ਆਣੀ ਨਹੀਂ ਕਹਿੰਦੇ ਅੱਜ। ਤੇ ਬੰਬੂ ਕਾਟ ਨਾਲ ਅੱਜ ਫੇਰ ਪਾਣੀ ਲੈ ਕੇ ਚੱਲੇ ਆ ਜੀ। ਮਾਰੋ ਮਾਰ ਕੰਮ ਚੱਲਣ ਲੱਗਿਆ ਹੋਇਆ ਫੇਰ।
ਪਾਣੀ ਦੀ ਛੋਟ ਹੋ ਗਈ ਭਾਈ। ਮੈਂ ਕਿਹਾ ਕਿਆ ਪਤਾ ਫਿਰ ਕਿਆ ਕਰੂੰਗੇ ਪਾਣੀ ਤੇ। ਪੁੱਛਿਆ ਕਰੂੰਗੀ ਮੈਂ ਕਿਹਾ ਟੂਟੀ ਆਉਣੀ ਨੀ। ਮੈਂ ਕਿਹਾ
ਇੱਕ ਬਾਲਟੀ ਬੇਬੇ ਤੂੰ ਚੱਕ ਲਿਆ ਜੀ ਟਾਪੇ ਚ ਪਾ।
ਆ ਬਾਕੀ ਬਾਅਦ ਆ ਭਰ ਕੇ ਪਾਣੀ ਨਹੀਂ ਕਹਿੰਦੇ, ਖਰਾਬ ਹੋਈ ਵੀ ਉੱਥੇ।
ਟੂਟੀ ਨਹੀਂ ਆਈ ਅੱਜ? ਨਾ ਆਉਣੀ ਨਹੀਂ ਕਹਿੰਦੇ, ਨਹਿਰ ਪਰ ਤੇ ਭਰਦੇ ਆ, ਓ ਨਹਿਰ ਪਰ ਤੇ ਭਰਦੇ ਆ। ਲੈ ਆ ਹੁਣ ਅੱਗੇ ਥੀ ਗੇਰ ਤਾਂ ਜੀਤੂ ਤੇਰਾ ਸਾਈਕਲ,
ਤੇ ਮੈਂ ਤੇ ਜਾਕਣ
ਤੇਰਾ ਸਾਈਕਲ ਗੇਰਤਾ ਇਹਨਾਂ ਨੇ ਜੀ। ਗਾਇਸ ਸੂਰਜ ਤਾਂ ਛਿਪ ਗਿਆ ਤੇ ਠੀਕ ਆ, ਆਪਾਂ ਚੱਲੇ ਆ ਜੀ ਦੁਕਾਨ ਪਰ ਨੂੰ। ਕੱਲ ਤੁਹਾਨੂੰ ਮੈਂ ਦੱਸਿਆ ਤਾਂ ਵੀ ਮੈਂ ਬੜੀਆਂ ਲੈਣ ਚੱਲਿਆ ਤਾਂ, ਤੇ ਕੱਲ ਦੁਕਾਨ ਸੀਗੀ ਬੰਦ। ਤੇ ਬਾਕੀ ਗਾਇਸ ਪਾਣੀ ਵਗੈਰਾ ਭਰ ਲਿਆ ਆਪਾਂ ਨੇ ਤੇ ਦੇਖਦੇ ਆ। ਠੀਕ ਆ, ਚੱਲਦੇ ਆ ਦੁਕਾਨ ਪਰ ਅੱਜ। ਤੇ ਹਾਂਜੀ ਗਾਇਸ ਸਮਾਨ ਤਾਂ ਆਪਾਂ ਲੈ ਆਏ ਆ ਤੇ ਠੀਕ ਆ, ਵੀਹ ਕੁ ਰੁਪਏ ਦੀਆਂ ਲੈ ਆਏ ਤੈਨੇ ਮੱਦਣ ਦੀਆਂ ਪਰ ਤੇ ਲਿਆ ਤਾਂ ਪੰਜਾਹ ਕੁ ਰੁਪਏ ਦੀਆਂ ਬੜੀਆਂ, ਤੇ ਅੱਧੀਆਂ ਕੁ ਭਿਓ ਕੇ ਖਾ ਲਈ ਦੀਆਂ। ਤੇ ਠੀਕ ਆ ਨਾ, ਇੱਕ ਟਾਈਮ ਦਾ ਸਰ ਜਾਂਦਾ, ਇੱਕ ਟਾਈਮ ਖਾਂਦਾ ਹੁੰਦਾ ਵੈਸੇ ਜ਼ਿਆਦਾਤਰ। ਇੱਕ ਤਰ੍ਹਾਂ ਮੁਸਕ ਬਹੁਤ ਮਾਰਦੀ ਆ ਜਿਹੜਾ ਰੇਜ ਆ ਸਿੱਟਿਆ ਹੋਇਆ ਯਾਰ। ਗਾਇਸ ਅੱਜ ਵਲੌਗ ਵੀ ਬਹੁਤ ਘੱਟ ਸ਼ੂਟ ਕਰ ਹੋਇਆ, ਤੇ ਇੱਕ ਤਾਂ ਗਰਮੀ ਵੀ ਥੋੜੀ ਜ਼ਿਆਦਾ ਸੀਗੀ ਅੱਜ, ਸਵੇਰੇ ਮੀਂਹ ਪੈ ਗਿਆ ਨਾ, ਉਸ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਹੋ ਗਈ ਤੀ। ਮੀਂਹ ਪੈਣ ਤੋਂ ਬਾਅਦ ਵੀ ਮੈਂ ਵਲੌਗ ਹੀ ਬਹੁਤ ਘੱਟ ਬਣਾਇਆ ਫਿਰ ਮੈਂ। ਤੇ ਬਾਕੀ ਹੁਣ ਚੱਲਿਆ ਦੁੱਧ ਲੈਣ, ਪ੍ਰੀਤ ਤਾਂ ਮੇਰੇ ਨਾਲ ਆਇਆ ਹੀ ਨਹੀਂ ਆ, ਸ਼ਾਇਦ ਟੀਵੀ ਦੇਖਣ ਲੱਗਿਆ ਹੋਇਆ ਤਾਂ ਫਿਰ ਆਪੇ ਬਾਅਦ ਚੋਂ ਲੈ ਆਉਂਗਾ। ਫਿਰ ਮੈਂ ਤਾਂ ਹੁਣ ਆ ਗਿਆ ਸੀਗਾ ਯਾਰ, ਕਿਉਂਕਿ ਫਿਰ ਮੈਂ ਲੇਟ ਹੋ ਜਾਂਦਾ। ਤਾਂ ਮੈਂ ਜਿਹੜੇ ਆਹ ਟਾਈਮ ਆਉਂਦਾ ਨਾ, ਫਾਟਕ ਖੁੱਲੇ ਹੁੰਦੇ ਆ, ਫਿਰ ਦੂਜੇ ਟਾਈਮ ਫਾਟਕ ਲੱਗੇ ਹੋਏ ਹੁੰਦੇ ਆ, ਫਿਰ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ ਆਪਣਾ। ਤੇ ਆਹ ਵਾਲੇ ਵਿੱਚ ਇੱਦਾਂ ਹੁੰਦਾ ਨਾ ਵੀ ਜਲਦੀ ਆਪਣਾ ਉਹ ਆ ਕੇ ਆਰਾਮ ਨਹੀਂ ਨਾ ਲੰਘ ਸਕਦੇ ਆ, ਠੀਕ ਆ ਨਾ, ਦੁੱਧ ਵਗੈਰਾ ਜਿਵੇਂ ਲੈ ਆ ਸਕਦੇ ਆ। ਤੇ ਇੱਕ ਸਬਸਕ੍ਰਾਈਬਰ ਜਾ ਰਿਹਾ ਸੀਗਾ ਆਪਣਾ ਹੀ, ਤੇ ਜਿਹੜਾ ਮੋਟਰਸਾਈਕਲ ਲੰਘਿਆ ਦਾ ਜਿਹੜਾ ਚਲਾ ਰਿਹਾ ਤਾਂ ਉਹ ਮੁੰਡਾ ਆਪਣਾ ਸਬਸਕ੍ਰਾਈਬਰ ਆ ਉਹ। ਤੇ ਬਾਕੀ ਗਾਇਸ ਫਿਰ ਅੱਜ ਵਲੌਗ ਵੀ ਬਹੁਤ ਘੱਟ ਸ਼ੂਟ ਹੋਇਆ ਏ, ਤੇ ਠੀਕ ਆ, ਤੇ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਫਿਰ ਬੀਜੀ ਵੀ ਸੀਗਾ। ਤੇ ਅੱਜ ਮੈਂ ਸਵੇਰ ਦਾ ਵੈਬ ਸੀਰੀਜ਼ ਲੱਗਿਆ ਹੋਇਆ ਇੱਕ ਦੇਖਣ, ਫਾਲ ਆਊਟ, ਐਮਾਜ਼ਨ ਪ੍ਰਾਈਮ ਪਰ। ਯਾਰ ਲੱਤ ਜੀ ਲੱਗ ਗਈ ਇੱਕ ਵੈਬ ਸੀਰੀਜ਼ ਦੀ ਦੇਖਣੇ ਦੀ, ਮਸੀਆਂ ਹਟਿਆ ਹੋਇਆ ਤਾਂ ਮੈਂ ਜਿਸ ਦਿਨ ਦਾ ਬਲੌਗ ਬਣਾ ਰਿਹਾ, ਮੈਂ ਬਹੁਤ ਹੀ ਘੱਟ ਮੈਂ ਵੈਬ ਸੀਰੀਜ਼ ਵਗੈਰਾ ਦੇਖਦਾ ਤਾਂ, ਤੇ ਪਰ ਥੋੜ੍ਹੀ ਜਿਹੀ ਆਦਤ ਜੀ ਲੱਗ ਗਈ ਆ। ਤੇ ਚਲੋ ਕੋਈ ਨਾ, ਬਲੌਗ ਵੀ ਐਡਜਸਟ ਕਰਾਂਗੇ ਹੁਣ ਹੌਲੀ ਹੌਲੀ, ਰੂਟੀਨ ਕਰਦਾ ਫਿਰ ਚੇਂਜ। ਸਵੇਰੇ ਹੀ ਲੱਗ ਗਿਆ ਸੀਗਾ ਮੈਂ, ਜਦੋਂ ਉੱਠਿਆ ਤਾਂ ਮੈਂ ਜਦੋਂ ਉਦੋਂ ਹੀ ਦੇਖਣ ਲੱਗ ਗਿਆ ਤਾਂ, ਤੇ ਜਦਾਂ ਮੈਂ ਦੇਖਿਓ ਗਿਆ ਸੀਗਾ ਬਸ। ਤੇ ਬਾਕੀ ਪਹੁੰਚ ਗਏ ਆ ਆਪਾਂ ਡੈਰੀ ਕੋਲ। ਤੇ ਗਾਇਸ ਜਿਹੜਾ ਆਹ ਡੱਬਾ ਏ ਇੱਕ ਉਹ ਪਿਆ ਉਹਦੇ ਨਾਲ ਦਾ, ਤੇ ਲਏ ਸੀਗੇ ਮਾਤਾ ਨੇ, ਤੇ ਛੋਲੇ ਇਹਦੇ ਵਿੱਚ ਪਾਣੇ ਆ ਫੋਲਕ ਕੱਢ ਕੇ ਸਾਰੇ। ਤੇ ਠੀਕ ਆ, ਤੇ ਬਾਕੀ ਗਾਇਸ ਆਪਾਂ ਪਾਉਂਦੇ ਆ, ਤੇ ਠੀਕ ਆ, ਬਾਅਦ ਵਿੱਚ ਖਾਣੇ ਖੁਣੇ ਵੀ ਹੁੰਦੇ ਆ। ਫਿਰ ਕਹਿ ਤਾਂ ਹਨੀ ਹੋ ਰਿਹਾ ਤਾਂ ਮੈਂ ਤਾਂ ਇੱਦਾਂ ਹੀ ਲੱਗਿਆ ਪਾਉਣ, ਹੁਣ ਸੋਚ ਰਹੇ ਵੀ ਕੱਢ ਕੇ ਹੀ ਪਾ ਲਾਂਗਾ ਸਾਰੀ। ਤੇ ਥਾਲ ਰੱਖ ਲਿਆ, ਥਾਲ 'ਚ ਕੱਢ ਕੇ ਪਾਵਾਂਗੇ ਸਾਰੇ ਦੇ ਵਿੱਚ ਕੱਢ ਲਾਣੇ।
ਤੇ ਬਾਕੀ ਗਾਇਸ ਚਲੋ ਫਿਰ ਆਪਾਂ ਕੰਮ ਕਰਦੇ ਆ ਆਪਣਾ। ਐਦਾਂ ਜੀ ਤੂੰ ਚੰਗੀ ਤਰ੍ਹਾਂ ਐਨ ਕਰਨਾ ਗਾਇਸ, ਦੇਖੋ ਦੇਖੀ ਚੱਲਿਓ ਹੁਣ।
ਕੱਟ ਲੈਂਦਾ ਕਰਾਂ ਲੈਂਦਾ ਕੱਟ ਲੈਂਦਾ।
ਹੈਂ ਲੋੜੇ ਨਹੀਂ ਹੈਗੀ ਆ, ਦੇਖ ਕਿੱਦਾਂ ਸਾਫ਼ ਨਿਕਲੇ ਹੋਣੇ ਫਿਰ, ਦਿਖ ਰਿਹਾ ਹੈ।
ਹਾਂ,
ਤਾਂ ਕੰਮ ਵੈਸੇ ਦਿਨ ਦਾ ਸੀਗਾ ਇਹ, ਹੈਂ, ਪਰ ਦਿਨ 'ਚ ਜਦ ਬਾਪੂ ਇਹ ਲੇਟ ਲੈ ਕੇ ਆਇਆ, ਜਿੱਤੂ ਕੋਲ ਨਹੀਂ ਆਇਆ ਆਇਆ ਨਾ ਫਿਰ ਕਿਆ ਪਤਾ।
ਤੇ ਕਰ ਲੈਂਦਾ ਵੀਰੇ ਦਿਨ ਚ। ਫਿਰ ਪੂਰਾ ਨਹੀਂ ਆਣਾ ਵੀਰੇ।
ਹਾਂ ਫਿਰ ਕਿਆ ਕਈ ਵਾਰੀ ਲਾਈਟ ਨਹੀਂ ਸੀ, ਉਹ ਆਵਾਜ਼ ਨਹੀਂ ਸੀ ਆ ਰਹੀ ਹੁੰਦੀ ਹੈਗੀ। ਇੰਨੇ ਕੁ ਤਾਂ ਨਿਕਲੇ, ਦੇਖ ਕਿੰਨੇ ਕੁ ਨਿਕਲੇ ਆ ਹਲੇ, ਸਿਰਫ ਇੰਨੇ ਕੁ ਨਿਕਲੇ ਆ।
ਹਾਂ ਵੀਰੇ, ਆ ਦੇਖ ਇਹਦੇ ਪਰ ਲਿਖਿਆ।
ਇੱਕ ਅੱਧਾ ਵਿੱਚ ਇੱਕ ਅੱਧਾ ਵਿੱਚ ਹੈਗਾ ਏ ਜਿਨ੍ਹਾਂ ਦੇ ਉੱਪਰ ਛਿਲਕੇ ਲੱਗੇ ਹੋਏ ਆ।
ਮੈਨੂੰ ਐ ਲੱਗਿਆ ਨਾ ਵੀ ਅੱਧ ਉਹ ਹੈ ਵੀ ਵੀ ਪੂਰਾ ਭਰਿਆ ਵਾ। ਮੈਂ
ਰਿਹਾ ਠੀਕ ਆ। ਅੱਜ ਕੱਲ੍ਹ ਜੀਤੂ ਤੂੰ ਵੀ ਲੈ ਲੈ ਆਪਣੇ ਆਪ ਨੂੰ, ਜੀਤੂ ਕੈਮਰਾਮੈਨ ਤੇ ਜੀਤੂ ਕਰ ਰਿਹਾ ਜੀ ਵਲੌਗ ਸ਼ੂਟ, ਠੀਕ ਆ ਨਾ। ਤੇ ਬਾਕੀ ਫਿਰ ਗਾਈਜ਼ ਆਪਾਂ ਇਹਨੇ ਕੰਮ ਕਰਦੇ ਆ ਤੇ ਠੀਕ ਆ, ਵੀਡੀਓ ਨੂੰ ਫਿਰ ਇੱਥੇ ਹੀ ਆਪਾਂ ਸਮਾਪਤ ਕਰਦੇ ਆ, ਸਮੇਂ ਸਮਾਪਤੀ ਦੀ ਘੋਸ਼ਣਾ।
ਆ ਦੇ ਇਹਦੇ ਪਰ ਨਮਕੀਨ ਲਿਖਿਆ ਵਾ।
ਪਰ ਦੇਖੋ ਜੀ ਇਹ ਹੈ ਨਮਕੀਨ ਵਾਲਾ ਪੈਕਟ ਆ, ਪਰ ਇਹਦੇ ਵਿੱਚ ਤੇ ਨਿਕਲੇ ਛੋਲੇ।
ਹਾਂ।
ਜੀਤੂ ਕਹਿ ਰਿਹਾ ਵੀ ਨਮਕੀਨ ਵਾਲੇ ਵਿੱਚ ਤੇ ਛੋਲੇ ਵੀ ਗਲਤ ਲੈ ਆਂਦਾ ਹੋਣਾ, ਮੈਂ ਕਿਹਾ ਨਹੀਂ ਦੇਖ ਕੇ ਲਿਆਏ ਤੇ, ਠੀਕ ਆ ਨਾ। ਚਲੋ ਫਿਰ ਹਨਾ। ਤੇ ਬਾਕੀ ਗਾਇਸ ਫਿਰ ਅੱਜ ਦਾ ਵਲੌਗ ਆਪਾਂ ਕਰਦੇ ਇੱਥੇ ਐਂਡ ਤੇ, ਠੀਕ ਆ। ਵਲੌਗ ਥੋੜਾ ਛੋਟਾ ਹੀ ਸੀਗਾ, ਅੱਜ ਟਾਈਮ ਹੀ ਲੱਗਿਆ ਹੈਗਾ ਤਾਂ ਠੀਕ ਆ। ਫਿਰ ਮਿਲਦੇ ਆ ਬਾਕੀ ਫਿਰ ਕੱਲ੍ਹ ਨੂੰ ਗਾਇਸ ਨਿਊ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ ਵੀਡੀਓ ਜਰੂਰ ਲਾਈਕ ਕਰਿਓ ਤੇ ਚੈਨਲ ਜਰੂਰ subscribe ਕਰਿਓ। ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਰਮੀ ਆ ਰਹੀ ਆ। ਤੇ ਫਿਰ ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Thanks for watching.